ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਮੈਂ ਦੱਸਣਾ ਚਾਹੁੰਦਾ, ਸੰਦੀਪ ਬਾਈ ਦੀ ਯਾਦ ਦੇ ਵਿੱਚ Nangal ambian ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ 11 ਫਰਵਰੀ, ਯਾਨੀ ਕਿ ਕੱਲ੍ਹ ਨੂੰ। ਮੈਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਬਣ ਕੇ ਸੰਦੀਪ ਬਾਈ ਦੇ ਟੂਰਨਾਮੈਂਟ ਤੇ ਜ਼ਰੂਰ ਪਹੁੰਚੋ ਹਮ ਹਮਾ ਕੇ। ਜਿਵੇਂ ਬਾਈ ਦੀ ਹੁੰਦੇ ਪਹੁੰਚਦੇ ਸੀ, ਅੱਜ ਵੀ ਬਾਈ ਆਪਣੇ 'ਚ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰ, ਜਿਵੇਂ ਹਰਿਆਣੇ ਤੋਂ ਦੂਰੋਂ ਦੂਰੋਂ ਸਾਰੇ ਪੰਜਾਬ ਦੇ ਵੀਰ ਸਾਰੇ ਪਹੁੰਚਦੇ ਸੀ ਉਹਨੂੰ ਚਾਹਣ ਵਾਲੇ, ਤੇ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਇਓ। ਬੇਨਤੀ ਹੈ ਸਾਡੀ ਹੱਥ ਜੋੜ ਕੇ ਸੰਦੀਪ ਬਾਈ ਦਾ ਟੂਰਨਾਮੈਂਟ, ਕਿਉਂਕਿ ਦਰਸ਼ਕ ਵੀਰਾਂ ਨਾਲ, ਲੋਕਾਂ ਨਾਲ ਚ ਰੱਬ ਵਸਦਾ, ਇਹਨਾਂ ਨਾਲ ਹੀ ਕਾਮਯਾਬ ਹੁੰਦਾ। ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤੇ ਸਾਰੇ ਜ਼ਰੂਰ ਪਹੁੰਚੋ ਮੇਰਾ ਵੀਰ ਕੱਲ੍ਹ ਨੂੰ। ਤੇ ਬਹੁਤ ਵਧੀਆ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਹਨ, ਤਕਰੀਬਨ ਸਾਰੇ ਪਲੇਅਰ ਖੇਡਣਗੇ। ਜੇ ਕਿਸੇ ਪਲੇਅਰ ਦੀ ਇੰਜਰੀ, ਉਹ ਵੀ ਉੱਥੇ ਜ਼ਰੂਰ ਹਾਜ਼ਰੀ ਲਵਾਓ ਮੇਰੇ ਵੀਰੋ, ਤੇ ਜ਼ਰੂਰ ਆਇਓ ਤੁਸੀਂ ਵੀ, ਤੁਹਾਡਾ ਵੀ ਪਹੁੰਚਣਾ ਬਹੁਤ ਜ਼ਰੂਰੀ ਆ।